ਜਦੋਂ ਤੁਸੀਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਹੋ ਤਾਂ ਗਰਮ ਖਿਆਲੀ ਤੁਹਾਡੀਆਂ ਗੱਲਾਂ ਨੂੰ ਨਰੇਟ ਕਰਨ ਲੱਗ ਪੈਂਦੇ ਆ ਕਿ ਕਿ ਰਾਜਾ ਵੜਿੰਗ ਸਿੱਖਾਂ ਦੇ ਖਿਲਾਫ ਹੈ।
I don't mind.
ਤੁਹਾਡੀ ਇੰਦਰਾ ਗਾਂਧੀ ਦੇ ਪ੍ਰਤੀ ਸਟੇਟਮੈਂਟ ਕਿ she is my mother, ਮੇਰੀ ਮਾਂ ਹੈ, ਤੁਸੀਂ ਟੀ-ਸ਼ਰਟ ਪਾਈ, ਉਹ ਚੀਜ਼ਾਂ ਹੁਣ ਵੀ ਤੁਹਾਡੇ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਹੋ ਰਹੀਆਂ ਨੇ ਕਿ ਰਾਜਾ ਕਾਂਗਰਸੀਆਂ ਦੇ ਨਾਲ ਸੈੱਟ ਹੈ, ਵੀ ਉਹ ਫਿਰ ਚੁਰਾਸੀ ਦੀ ਗੱਲ ਤੁਰ ਪੈਂਦੀ ਹੈ, ਹਰਿਮੰਦਰ ਸਾਹਿਬ ਤੇ ਅਟੈਕ ਦੀ ਗੱਲ ਤੁਰ ਪੈਂਦੀ ਹੈ। ਇਹਨਾਂ ਗੱਲਾਂ ਤੇ ਤੁਹਾਡਾ ਕੀ ਪ੍ਰਤੀਕਰਮ ਹੈ?
ਮੈਂ ਚੁਰਾਸੀ ਵੇਲੇ ਬਹੁਤ ਛੋਟਾ ਸੀ, ਪਰ ਚੁਰਾਸੀ ਦਾ ਦੁਖਾਂਤ ਬਹੁਤ ਮਾੜਾ ਦੁਖਾਂਤ ਸੀਗਾ। ਸਾਡੇ ਹਿਰਦੇ ਵਲੂੰਧਰੇ ਜਾਂਦੇ ਜਦੋਂ ਅਸੀਂ ਚੁਰਾਸੀ ਦੇ ਦੁਖਾਂਤ ਨੂੰ ਸੁਣਦੇ ਹਾਂ। ਔਰ not only ਮੀ, ਜਿਹੜਾ ਉਸ ਪਰਿਵਾਰ ਦਾ ਮੈਂਬਰ ਹੈ ਰਾਹੁਲ ਗਾਂਧੀ, ਉਹਨਾਂ ਨੇ ਵੀ ਉਸ ਦੁਖਾਂਤ ਦੇ ਬਾਰੇ ਬਹੁਤ ਵਾਰੀ ਜ਼ਿਕਰ ਕੀਤਾ ਕਿ I'm very sorry for that, although ਮੈਂ ਬੱਚਾ ਸੀ। ਤਿੰਨ ਤਿੰਨ ਦਿਨ ਲਗਾਤਾਰ ਜਾ ਕੇ ਜੋੜਿਆਂ ਦੀ ਸੇਵਾ, ਸੁਖਬੀਰ ਬਾਦਲ ਕੋਲੇ ਟਾਈਮ ਨਹੀਂ ਮਿਲਿਆ, ਸਿੱਖ ਹੈ, ਅੰਮ੍ਰਿਤਧਾਰੀ ਹੈ, ਕਿ ਤਿੰਨ ਦਿਨ ਲਗਾਤਾਰ ਸੇਵਾ ਤਨਖਾਹੀਏ ਤੋਂ ਬਿਨਾ ਉਹਨਾਂ ਨੇ ਲਾਈ ਹੋਵੇ ਲਗਾਤਾਰ। ਤਨਖਾਹੀਆ ਕਰਾਰ ਹੋ ਗਏ ਤਾਂ ਹੋ ਸਕਦਾ ਬੈਠੇ ਹੋਣ ਬਰਛਾ ਲੈ ਕੇ ਬਾਹਰ, ਲੇਕਿਨ ਬਿਨਾਂ ਤਨਖਾਹੀਏ ਤੋਂ ਪਚਵੰਜਾ ਸੱਠ ਸਾਲ ਦੀ ਉਮਰ ਤੱਕ ਤਿੰਨ ਦਿਨ ਲਗਾਤਾਰ ਹਰਮੰਦਰ ਸਾਹਿਬ ਰਹਿਣ ਦਾ ਸੁਭਾਗ ਪ੍ਰਾਪਤ ਆਦਰਨੀਆ ਸੁਖਬੀਰ ਜੀ ਨੂੰ ਨਹੀਂ ਹੋਇਆ, ਭਗਵੰਤ ਮਾਨ ਜੀ ਨੂੰ ਨਹੀਂ ਹੋਇਆ, ਹੋਰ ਸੋ ਕਾਲਡ ਸਿੱਖ ਲੀਡਰਾਂ ਨੂੰ ਨਹੀਂ ਹੋਇਆ, ਬਟ ਮੇਰਾ ਲੀਡਰ ਰਾਹੁਲ ਗਾਂਧੀ, ਜਿਹਦੇ ਤੇ ਵਾਰ-ਵਾਰ ਇਹ ਗੱਲ ਕਹੀ ਜਾਂਦੀ ਹੈ, ਜਿਵੇਂ ਮੈਨੂੰ ਕਿਹਾ ਜਾਂਦਾ ਹੈ ਇੰਦਰਾ ਜੀ ਦਾ ਪੁੱਤਰ, ਉਹ ਇੰਦਰਾ ਜੀ ਦਾ ਪੁੱਤਰ ਹੈ।
ਹੂੰ
That doesn't ਮੀਨ ਕਿ ਕੋਈ ਗੱਲ ਹੋਈ ਹੈ ਤਾਂ ਉਹਦੀ ਅਸੀਂ ਅਸੀਂ ਕਿਹਾ ਕੋਈ ਗਲਤੀ ਹੈ ਤਾਂ ਨੋ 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 ਪੋਤਰਾ ਕੀ, ਉਹ ਵਾਰ-ਵਾਰ ਹਰਮੰਦਰ ਸਾਹਿਬ ਆਉਂਦਾ ਹੈ।
ਪੋਤਰੇ ਨੂੰ ਐਕਸੈਪਟ ਕਰ ਲਿਆ, ਤੁਹਾਨੂੰ ਲੱਗਦਾ ਪੁੱਤਰ ਨੂੰ ਨਹੀਂ ਕੀਤਾ?
Something is there in his mind ਕਿ ਉਹ ਤਿੰਨ ਦਿਨ ਲਗਾਤਾਰ ਰਾਹੁਲ ਗਾਂਧੀ ਬੈਠ ਕੇ ਭਾਂਡੇ, ਜੋੜੇ, ਪਾਣੀ ਦੀ ਸੇਵਾ, ਲੰਗਰ ਦੀ ਸੇਵਾ, ਵਾਈ?
ਨਹੀਂ, ਰਾਹੁਲ ਗਾਂਧੀ ਨਾਲ ਤਾਂ ਤੁਹਾਨੂੰ ਵੀ ਐਕਸੈਪਟ ਕਰਦੇ ਆ, ਇੰਦਰਾ ਗਾਂਧੀ ਦਾ ਮੁੰਡਾ ਬਣਨ ਤੇ ਇਤਰਾਜ਼ ਕਰਦੇ।
ਗੁਰੂ ਗ੍ਰੰਥ ਸਾਹਿਬ ਦੇਖੋ, ਕੋਈ ਮੈਨੂੰ ਕਹਿਣ ਨਾਲ ਮੈਂ ਇੰਦਰਾ ਗਾਂਧੀ ਦਾ ਮੁੰਡਾ ਨਹੀਂ ਹੋ ਜਾਣਾ ਔਰ ਇੰਦਰਾ ਗਾਂਧੀ ਜੀ ਮੇਰੇ ਕਹਿਣ ਨਾਲ ਕੋਈ ਮਾੜਾ ਨਹੀਂ ਹੋ ਜਾਣਾ। ਤੁਸੀਂ ਜਦੋਂ ਬੰਦਾ ਕੋਈ ਕ੍ਰਾਈਮ ਕਰਦਾ ਹੈ ਜਾਂ ਕੁਝ ਹੁੰਦਾ ਹੈ, I am not involved into that. ਵੱਡੀ ਮੈਂ ਪਹਿਲਾਂ ਕਹਿ ਰਿਹਾ, ਚੁਰਾਸੀ ਦਾ ਦੁਖਾਂਤ ਬਹੁਤ ਮਾੜਾ ਸੀਗਾ, ਬਟ ਸਥਿਤੀਆਂ ਪਰਿਸਥਿਤੀਆਂ ਕੀ ਸੀ, ਕੀ ਹੋਇਆ, ਕਿਉਂ ਹੋਇਆ, what was, because ਮੈਂ ਕਿਸੇ ਪੀਸੀਸੀ ਦੀ ਗੱਦੀ ਤੇ ਬੈਠਾ। ਮੈਂ ਇੱਕ ਵਾਰੀ ਕਿਹਾ ਸੀ, ਯਾਦ ਹੋਣਾ, ਕਿ ਮੈਂ ਜਿਹੜੇ ਬਾਹਰ ਚਲੇ ਗਏ ਉਹਨਾਂ ਨੂੰ ਵਾਪਸ ਨਹੀਂ ਲਵਾਂਗਾ ਪੋਲਿਟਿਕਸ।
ਹੂੰ ਯਾਦ।
ਯਾਦ ਹੈ? ਉਹ ਵੀ ਚੱਲਦਾ ਮੇਰਾ ਬਿਆਨ। ਇਨਸਾਈਡ ਦਾ ਸਟੋਰੀ, ਇੱਕ ਕੱਲਾ ਰਾਜਾ ਵੜਿੰਗ ਦਾ ਡਿਸੀਜਨ ਹੁੰਦਾ ਤਾਂ ਨਹੀਂ ਹੋਣਾ ਸੀ ਇਹ। ਉਦੋਂ ਬਾਅਦ ਪਾਰਟੀ ਸੁਪਰੀਮ ਹੈ ਮੇਰੇ ਤੋਂ, then there is a party ਦਾ ਸਾਰੇ ਦਸਾਂ ਬੰਦਿਆਂ ਦਾ ਡਿਸੀਜਨ, ਤੇ ਉਹ ਦਸਾਂ ਬੰਦਿਆਂ ਨੇ ਜਿਹੜਾ ਡਿਸੀਜਨ ਹੈ ਜਾਂ ਹਾਈ ਕਮਾਂਡ ਹੈ, ਦੇ ਸੈਡ ਨਹੀਂ, you have to be ਇਹ ਕਰੇਗਾ। ਪਰ ਅਲਟੀਮੇਟਲੀ ਮੇਰੀ ਪਾਰਟੀ ਸੁਪਰੀਮ ਹੈ। ਮੇਰਾ ਜਿਹੜੇ ਸਾਰੇ ਸੋ ਕਾਲਡ ਮੇਰੇ ਸਮੇਂ ਉਦਾਹਰਨ ਹੈ ਕਿ ਕੋਲੀਗਸ ਹੈ ਜਾਂ ਕੈਬਨਿਟ ਕੋਲੀਗਸ ਲਾ ਲਓ ਜਾਂ ਇਵੇਂ। So that was not, I think, ਕਿਸੇ ਇੱਕ ਵਿਅਕਤੀ ਦਾ ਡਿਸੀਜਨ। ਪਤਾ ਨਹੀਂ ਕੀ ਮਜਬੂਰ ਕੀਤਾ, ਕਿਹਨੇ ਕੀਤਾ, ਕਿਉਂ ਕੀਤਾ, ਅਨਦਰ ਪਾਰਟੀਜ਼ ਡਿਸੀਜਨਸ। ਕੁਝ ਲੋਕਾਂ ਨੇ ਤਾਂ ਕਿਤਾਬ ਹੀ ਲਿਖਤੀ ਚੁਰਾਸੀ ਤੇ ਤੇ ਕਹਿਤਾ ਕਿ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਸੀਗਾ।
ਹੂੰ
I don't, ਮੈਂ ਡਿਫੈਂਡ ਨਹੀਂ ਕਰ ਰਿਹਾ ਇੰਦਰਾ ਜੀ ਨੂੰ ਜਾਂ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਬਟ ਕਈਆਂ ਨੇ ਇਹ ਕਹਿਤਾ। ਸੋ ਮੇਰੇ ਕਹਿਣ ਦਾ ਇਹ ਉਸ ਵੇਲੇ, ਕਿਉਂਕਿ ਆਪਾਂ ਤਾਂ ਨਿੱਕੇ ਬੱਚੇ ਸੀ ਛੇ ਸਾਲ ਦੇ, ਉਹ ਸਟੋਰੀਜ਼ ਕਿਸੇ ਨੂੰ ਬੁੱਕ ਲੱਗੀ, ਉਹਨੇ ਆਪਣੇ ਮੁਤਾਬਕ ਲਿਖਤੀ, ਕਿਸੇ ਨੇ ਆਪਣੇ ਮੁਤਾਬਕ ਸਟੋਰੀ ਲਿਖਤੀ। ਕੱਲ ਕੈਪਟਨ ਅਮਰਿੰਦਰ ਸਿੰਘ ਦੀ ਇਹਦੇ ਤੇ ਉਹ ਇੰਟਰਵਿਊ ਆ ਰਹੀ ਸੀ ਭਿੰਡਰਾਂ ਸੰਤਾਂ ਦੇ ਨਾਲ ਕਿ ਇੰਦਰਾ ਜੀ ਦੀ ਮੈਂ ਗੱਲ ਕਰਾਈ ਜਾਂ ਮੈਂ ਮਿਲਣ ਆਉਂਦਾ ਸੀ, ਸਮਥਿੰਗ ਲਾਈਕ this.
ਹੂੰ ਮਿਲਣਾ ਚਾਹੁੰਦੇ ਸੀ।
ਨਹੀਂ ਮਿਲੇ ਵੀ ਕਹਿੰਦੇ, ਉਹਨਾਂ ਨੇ ਇਹ ਵੀ ਕਿਹਾ ਵੀ ਮਿਲੇ ਵੀ।
ਰਾਜੀਵ ਗਾਂਧੀ ਦੀ ਗੱਲ ਕਰਦੇ। ਹੂੰ
ਸੋ ਮੇਰੇ ਕਹਿਣ ਦਾ ਮਤਲਬ ਅਮਰਿੰਦਰ ਸਿੰਘ is saying ਸੱਚ ਕਿ ਝੂਠ, I don't know. ਉਹ ਤਾਂ ਇੱਕ ਮੈਂ ਰਾਜੇ ਵੜਿੰਗ ਨੇ ਸਟੋਰੀ ਸੁਣਾਤੀ, ਉਹ that flash ਕੀ ਇਹ ਗੱਲ ਸੱਚੀ ਸੀ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਉੱਥੇ ਜਿਹੜੀਆਂ ਮਸ਼ੀਨਸ ਸੀਗੀਆਂ, ਮੈਗਜ਼ੀਨ ਸੀਗੇ ਜਾਂ ਅਸਲਾ ਸੀਗਾ, ਫਲਾਂ ਸੀਗਾ, ਉਹ ਉਸ ਵੇਲੇ ਦੀ ਪੁਲਿਸ ਪ੍ਰੋਵਾਈਡ ਕਰਦੀ ਸੀ ਜਾਂ ਸਮਥਿੰਗ ਲਾਈਕ that ਕੁਝ। ਇਹ ਇਹ ਇਹ
ਚਲੋ, ਕੁੱਲ ਮਿਲਾ ਕੇ ਹਮਲਾ ਹੋਇਆ, ਇਹ ਤਾਂ ਸੱਚ ਹੈ ਨਾ, ਬਾਕੀ ਕਿਹਨੇ ਕਰਵਾਇਆ, ਕਿਹਦੇ ਕਹਿਣ ਤੇ ਕਰਵਾਇਆ?
ਯਾ ਨਹੀਂ ਨਹੀਂ ਬਟ ਉਹਦੇ ਉਹਦੇ ਵਾਸਤੇ ਅੱਛਾ ਗੁਰੂ ਗ੍ਰੰਥ ਸਾਹਿਬ ਤੋਂ ਮੇਰੇ ਕੋਲ ਤੁਸੀਂ ਕਦੇ ਕਦੇ ਵੇਖਿਆ ਕੋਈ ਧਾਗਾ, ਤਵੀਤ ਜਾਂ ਫਲਾਂ? ਆ ਕੜਾ ਮੇਰਾ, ਉਹ ਮੇਰੇ ਮੁੰਡੇ ਨਾਲ ਅਸੀਂ ਇੱਕ ਦੋਵੇਂ ਘੁਲਦੇ ਸੀਗੇ ਤੇ ਉਹ ਮੈਂ ਕਿਹਾ ਕੜਾ ਵੱਜਣਾ, ਉਹ ਕਹਿੰਦਾ ਪਾਪਾ ਕੜਾ ਲਾਹ ਦਈਏ। ਉਹ ਵੇਖਦਾ ਸੀ ਮੈਂ ਤਕੜਾ ਕਿ ਤੂੰ ਤਕੜਾ, ਅਸੀਂ ਘੁਲ ਰਹੇ ਸੀ, ਇਹ ਸੱਚ ਹੈ।
ਅੱਛਾ। ਹਾਂ।
ਤੇ ਉਹ ਕੜਾ ਲਾਹ ਕੇ ਉਹਦੇ ਦਾ ਰੱਖਿਆ, ਉਹ ਕੜਾ ਉਹ ਨਹੀਂ ਪਾਇਆ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਬਿਲਕੁਲ ਬੇਹੱਦ ਮਾੜਾ ਹੋਇਆ, ਪਰ ਰਾਜਾ ਵੜਿੰਗ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੰਨਦਾ ਕਿਸੇ ਨੂੰ ਨਹੀਂ। ਮੇਰੇ ਘਰੇ ਹੁਣ ਬਰਥਡੇ ਸੀ ਮੇਰੀ ਬੇਟੀ ਦਾ, ਹਾਂ ਜੀ, ਤੇ ਪ੍ਰਕਾਸ਼ ਹੁਣ ਅਸੀਂ ਉੱਥੇ ਦਿੱਲੀ ਵਾਲੇ ਘਰੇ ਚਲੇ ਗਏ, ਹੁਣ ਉੱਥੇ ਰੱਖਣਾ ਹੈ।
ਹੂੰ
ਰੀਜ਼ਨ ਇਹ ਮਤਲਬ ਕਿ ਹਰ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਗੁਰੂ ਮਹਾਰਾਜ ਸਾਹਿਬ ਨੂੰ ਘਰੇ ਲਿਆਂਦਾ ਜਾਂਦਾ ਤੇ ਫਿਰ ਸਵਾਰੀ ਨੂੰ ਛੱਡਿਆ। ਗੁਰੂ ਗੁਰੂ ਕਿਸੇ ਤੋਂ ਲਾਇਸੈਂਸ ਨਹੀਂ ਲੈਣਾ ਮੇਰੇ ਆਪਣੇ ਗੁਰੂ ਵਾਸਤੇ।
ਠੀਕ ਹੈ।
ਆਪਾਂ ਰੱਬ ਤੋਂ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ। ਹਾਂ, ਹਰ ਧਰਮ ਦਾ ਸਤਿਕਾਰ ਹੈ, ਮੰਦਰ 'ਚ ਵੀ ਚਲਾ ਜਾਂਦਾ, ਮਸਜਿਦ 'ਚ ਵੀ ਚਲਾ ਜਾਂਦਾ, ਉੱਥੇ ਵੀ ਵਾਲੇਕੁਮ ਸਲਾਮ ਕਹਿ ਦਿੰਦਾ, ਕਿਉਂਕਿ ਅਗਲਾ ਖੁਸ਼ ਹੁੰਦਾ। ਜਿਹਨੂੰ ਮੈਂ ਕਹਿੰਦਾ ਮੁਸਲਮਾਨ ਕਹਿੰਦਾ ਵਾਲੇਕੁਮ ਸਲਾਮ ਭਾਈ, ਖੁਦਾ ਹਾਫਿਜ਼, ਉਹ ਖੁਸ਼ ਹੋ ਜਾਂਦਾ ਹੈ। ਜੈਸੇ ਮੈਂ ਕੇਰਲਾ ਜਾਵਾਂ ਜਾਵਾਂ ਤਾਂ ਕਿਸੇ ਨੂੰ ਕਹਿੰਦੀ ਉਹ ਪ੍ਰਿਯਪੱਟਾ ਸਹੋਦਰੀ ਸਹੋਦਰਨ ਮਾਰੇ ਨਮਸਕਾਰਮ, ਉਹ ਕੇਰਲੀ, it's a Malayali.
ਹੂੰ ਹੂੰ
ਤੇ ਜੇ ਤੁਸੀਂ ਚੇਨਈ ਜਾ ਕੇ ਕਹਿ ਦਿਓ ਕਿ ਵਨਕਮ, ਤਾਂ ਉਹ ਖੁਸ਼ ਹੋ ਜਾਂਦੇ ਆ ਕਿ ਯਾਰ ਸਾਡੀ ਬੋਲੀ 'ਚ ਬੋਲ ਰਹੇ ਹੈ। ਤੇ ਚੇਨਈ ਵਾਲਾ ਇੱਥੇ ਆ ਕੇ ਬੋਲਦੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਦੈਟ ਫਿਰ ਇਹਦਾ ਮਤਲਬ ਇਹ ਨਹੀਂ ਕਿ ਉਹ ਖਾਲਸਾ ਬਣ ਗਿਆ ਤੇ ਮੈਂ ਜਾ ਕੇ ਚੇਨਈ ਵਾਲਾ ਹੋ ਗਿਆ, ਤੇ ਮੈਂ ਕਿਤੇ ਹਿੰਦੀ ਬੋਲੀਏ ਤਾਂ ਮੈਂ ਹਿੰਦੀ ਭਾਸ਼ੀ ਹੋ ਗਿਆ।
ਫਿਰ ਅਸੀਂ ਕੁਛ ਹੋਏ ਨੇ। ਹਾਂ।
ਨੋ, That shows ਕਿ ਇਹ ਵੀ ਗੁਰੂ ਨੇ ਕਿਹਾ ਕਿ ਅਗਲਾ ਜਿਹੜਾ ਤੁਹਾਡੇ ਨਾਲ ਰਮਨ ਗੱਲ ਕਰ ਰਿਹਾ ਨਾ, ਉਹਦਾ ਚਿੱਤ ਖੁਸ਼ ਹੋਣਾ ਚਾਹੀਦਾ। ਮੈਂ ਤੁਹਾਨੂੰ ਇੰਨੇ ਟੌਰਚਰ ਕਰਾਂ ਕਿ ਤੁਹਾਡਾ ਚਿੱਤ ਹੀ ਅੰਦਰੋਂ ਸਾੜ ਦਿਆਂ, ਮੈਂ ਹੀ ਨੋ। ਐਂ ਤਾਂ ਜਿੱਤਣਾ ਹੈ, ਮਨ ਜੀਤੇ ਜਗਜੀਤ, ਮਨ ਜਿੱਤਣਾ ਅਗਲੇ ਦਾ।